ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਊਂਗਾ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੀਆਂ ਰਸੋਈਆਂ ਵਿੱਚ ਵਰਤੀ ਜਾਂਦੀ ਸੀ। ਇਹ ਇੱਕ ਪਿੱਤਲ ਦਾ ਭਾਂਡਾ ਜੋ ਕਿ ਪੁਰਾਣੇ ਸਮਿਆਂ ਵਿੱਚ ਰਸੋਈਆਂ ਵਿੱਚ ਵਰਤਿਆ ਜਾਂਦਾ ਸੀ ਅਤੇ ਅੱਜ ਕੱਲ੍ਹ ਇਹ ਰਸੋਈਆਂ ਵਿੱਚੋਂ ਬਿਲਕੁਲ ਹੀ ਅਲੋਪ ਹੋ ਗਿਆ। ਇਹਦੀ ਜਗ੍ਹਾ 'ਤੇ ਸਟੀਲ ਦੇ ਭਾਂਡੇ ਆ ਗਏ ਨੇ ਜੋ ਕਿ ਘਰਾਂ ਵਿੱਚ ਵਰਤੇ ਜਾਂਦੇ ਨੇ। ਸੋ ਅੱਜ ਤੁਹਾਨੂੰ ਇਹ ਚੀਜ਼ ਦਿਖਾਵਾਂਗਾ। ਉਸ ਤੋਂ ਬਾਅਦ ਮੈਂ ਇੱਕ ਵੀਰ ਦਾ ਨਾਮ ਬੋਲਾਂਗਾ ਜਿਸ ਨੇ ਪਿਛਲੇ ਬਲੌਗ ਵਿੱਚ ਕਮੈਂਟ ਕਰਿਆ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਕਿਰਪਾ ਕਰਕੇ ਵੀਡੀਓ ਨੂੰ ਲਾਇਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਇੱਕ ਹੋਰ ਪਿੱਤਲ ਦਾ ਭਾਂਡਾ ਜੋ ਰਸੋਈਆਂ 'ਚੋਂ ਗਾਇਬ ਹੋ ਗਿਆ ਹੈ। ਲਓ ਜੀ ਦੇਖੋ, ਇਹ ਆ ਉਹ ਭਾਂਡਾ ਜੋ ਅੱਜ ਕੱਲ੍ਹ ਦੀਆਂ ਰਸੋਈਆਂ ਵਿੱਚੋਂ ਬਿਲਕੁਲ ਹੀ ਗਾਇਬ ਹੋ ਗਿਆ ਏ, ਅਲੋਪ ਹੋ ਗਿਆ ਏ। ਸੋ ਇਹ ਇਸ ਭਾਂਡੇ ਨੂੰ ਡੋਲੂ ਕਹਿੰਦੇ ਨੇ। ਇਹ ਪਿੱਤਲ ਦੀ ਧਾਨ ਦਾ ਬਣਿਆ ਹੋਇਆ ਅਤੇ ਉੱਪਰ ਆਹ ਇੱਕ ਫੜਨ ਵਾਸਤੇ ਕੁੰਡਾ ਲੱਗਿਆ ਹੋਇਆ। ਪੁਰਾਣੇ ਵੇਲਿਆਂ ਵਿੱਚ ਇਹ ਹਰ ਇੱਕ ਘਰ ਦੀ ਰਸੋਈ ਦਾ ਸ਼ਿੰਗਾਰ ਹੁੰਦਾ ਸੀ। ਇਹਦੇ ਵਿੱਚ ਪਾ ਕੇ ਲੱਸੀ, ਚਾਹ ਜਾਂ ਕੋਈ ਹੋਰ ਪੀਣ ਵਾਲਾ ਪਦਾਰਥ ਪਾ ਕੇ ਸਵਾਣੀਆਂ ਖੇਤਾਂ ਨੂੰ ਲੈ ਕੇ ਜਾਂਦੀਆਂ ਹੁੰਦੀਆਂ ਸੀ। ਇਹ ਕੁੰਡੇ ਤੋਂ ਫੜ ਕੇ ਖੇਤਾਂ ਨੂੰ ਲੈ ਕੇ ਜਾਂਦੀਆਂ ਹੁੰਦੀਆਂ ਸੀ ਅਤੇ ਉੱਥੇ ਜਿਹੜੇ ਕੰਮ ਹੈਗਾ ਕੰਮ ਕਰਦੇ ਹੁੰਦੇ ਸੀ ਖੇਤੀਬਾੜੀ ਦਾ, ਉਹਨਾਂ ਨੂੰ ਜਾ ਕੇ ਇਹ ਇਹਨਾਂ ਵਿੱਚੋਂ ਚਾਹ ਜਾਂ ਪਾਣੀ ਜਾਂ ਲੱਸੀ ਪਿਲਾਉਂਦੀਆਂ ਹੁੰਦੀਆਂ ਸੀ।
ਸੋ ਉਦੋਂ ਜਿਹੜੇ ਰਸੋਈਆਂ ਵਿੱਚ ਭਾਂਡੇ ਹੁੰਦੇ ਸੀ, ਉਹ ਜ਼ਿਆਦਾਤਰ ਸਾਰੇ ਹੀ ਪਿੱਤਲ ਦੀ ਧਾਤ ਦੇ ਬਣੇ ਹੁੰਦੇ ਸੀ, ਜਿਵੇਂ ਕਿ ਇਹ ਡੋਲੂ ਆ। ਸੋ ਅੱਜ ਕੱਲ੍ਹ ਇਹ ਭਾਂਡਾ ਰਸੋਈਆਂ ਵਿੱਚੋਂ ਗਾਇਬ ਹੋ ਗਿਆ, ਅਲੋਪ ਹੋ ਗਿਆ। ਇਹਦੀ ਜਗ੍ਹਾ 'ਤੇ ਸਟੀਲ ਦੇ ਡੋਲੂ ਆ ਗਏ ਨੇ, ਜੋ ਕਿ ਘਰਾਂ ਵਿੱਚ ਵਰਤੇ ਜਾਂਦੇ ਨੇ। ਕਿਸੇ ਸਮੇਂ ਇਹਨਾਂ ਡੋਲੂਆਂ ਦੀ ਪੂਰੀ ਚੜ੍ਹਤ ਹੁੰਦੀ ਸੀ, ਜ਼ਿਆਦਾਤਰ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਸੀ। ਸੋ ਅੱਜ ਕੱਲ੍ਹ ਪਿੱਤਲ ਦੇ ਜਿੰਨੇ ਵੀ ਭਾਂਡੇ ਨੇ, ਉਹ ਕਬਾੜੀਆਂ ਦੀ ਦੁਕਾਨਾਂ 'ਤੇ ਚਲੇ ਗਏ ਨੇ। ਜੇ ਕੋਈ ਵਰਤਦਾ ਵੀ ਆ ਤਾਂ ਉਹ ਨਵੇਂ ਪਿੱਤਲ ਲੈ ਕੇ, ਨਵੇਂ ਪਿੱਤਲ ਦੇ ਭਾਂਡੇ ਲੈ ਕੇ ਵਰਤਦਾ, ਪਰ ਉਹਨਾਂ ਵਿੱਚ ਵੀ ਮਿਲਾਵਟ ਆਉਂਦੀ ਆ। ਜਿਹੜੇ ਪਹਿਲੇ ਭਾਂਡੇ ਹੁੰਦੇ ਸੀ, ਇਹ ਬਿਲਕੁਲ ਪਿਓਰ ਹੁੰਦੇ ਪਿੱਤਲ ਦੇ, ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਹਰੇਕ ਚੀਜ਼ ਵਿੱਚ ਮਿਲਾਵਟ ਹੋਣ ਲੱਗ ਗਈ, ਅਤੇ ਫਿਰ ਇਹ ਭਾਂਡੇ ਵੀ ਕਿੱਥੋਂ ਬਚਦੇ। ਸੋ ਇਹਨਾਂ ਵਿੱਚ ਮਿਲਾਵਟ ਮਿਲਾਵਟ ਹੋਣ ਲੱਗ ਗਈ। ਸੋ ਅੱਜ ਤੁਹਾਨੂੰ ਇਹ ਇੱਕ ਹੋਰ ਭਾਂਡਾ ਦਿਖਾਉਣਾ ਸੀ, ਜੋ ਪੁਰਾਣੇ ਵੇਲਿਆਂ ਵਿੱਚ ਪੰਜਾਬ ਦੀਆਂ ਰਸੋਈਆਂ ਵਿੱਚ ਵਰਤਿਆ ਜਾਂਦਾ ਸੀ। ਸੋ ਇਸ ਭਾਂਡੇ ਨੂੰ ਵੀ ਜਿਹੜੇ ਪਿੰਡਾਂ 'ਚ ਕਲੀ ਕਰਨ ਵਾਲੇ ਆਉਂਦੇ ਹੁੰਦੇ ਸੀ, ਉਹਨਾਂ ਤੋਂ ਕਲੀ ਕਰਾ ਲੈਂਦੇ ਸੀ। ਇਹਦੇ ਅੰਦਰਲੇ ਪਾਸੇ ਕਲੀ ਕਰਾਈ ਜਾਂਦੀ ਸੀ। ਸੋ ਨਾ ਹੁਣ ਉਹ ਕਲੀ ਕਰਨ ਵਾਲੇ ਰਹੇ ਨੇ, ਨਾ ਹੀ ਘਰਾਂ 'ਚ ਪਿੱਤਲ ਦੇ ਭਾਂਡੇ। ਸੋ ਇਹ ਭਾਂਡਾ ਵੀ ਪੰਜਾਬ ਦੀਆਂ ਰਸੋਈਆਂ ਵਿੱਚੋਂ ਅਲੋਪ ਹੋ ਗਿਆ। ਇਹ ਜਿਹੜਾ ਡੋਲੂ ਆ, ਇਹ ਵੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ। ਇਹੋ ਜਿਹੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਵੀ ਮੇਰੇ ਕੋਲ ਸਾਂਭੀਆਂ ਹੋਈਆਂ ਨੇ।
ਸੋ ਅੱਜ ਤੁਹਾਨੂੰ ਇਹੀ ਭਾਂਡਾ ਦਿਖਾਉਣਾ ਸੀ। ਕੱਲ੍ਹ ਨੂੰ ਕੋਈ ਹੋਰ ਨਵੀਂ ਚੀਜ਼ ਲੈ ਕੇ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ, ਉਹ ਵੀ ਦਿਖਾਵਾਂਗਾ। ਸੋ ਚਲੋ ਹੁਣ ਚੱਲਦੇ ਹਾਂ, ਤੁਹਾਨੂੰ ਉਹ ਉਸ ਵੀਰ ਦਾ ਨਾਂ ਦੱਸਦੇ ਹਾਂ ਜਿਨ੍ਹਾਂ ਨੇ ਪਿਛਲੇ ਬਲੌਗ ਵਿੱਚ ਕਮੈਂਟ ਕਰਿਆ ਸੀ। ਸੋ ਜਿਸ ਵੀਰ ਨੇ ਪਿਛਲੇ ਬਲੌਗ ਵਿੱਚ ਕਮੈਂਟ ਕਰਿਆ ਸੀ, ਉਸ ਵੀਰ ਦਾ ਨਾਂ ਹੈਗਾ ਪਵਨ ਕੁਮਾਰ ਜੀ, ਜਿਨ੍ਹਾਂ ਨੂੰ ਪਵਨ ਪੰਜਾਬੀ ਦੇ ਨਾਂ ਵੀ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਏ। ਸੋ ਉਸ ਵੀਰ ਦਾ ਤਹਿ ਦਿਲ ਤੋਂ ਧੰਨਵਾਦ, ਉਹਨਾਂ ਨੇ ਕਮੈਂਟ ਕਰਿਆ। ਆਉਣ ਵਾਲੇ ਬਲੌਗਾਂ ਵਿੱਚ ਵੀ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਬਾਕੀ ਵੀਰਾਂ ਭੈਣਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ, ਕਿਰਪਾ ਕਰਕੇ ਘੱਟੋ ਘੱਟ ਲਾਇਕ ਤਾਂ ਕਰਦਿਆ ਕਰੋ। ਜੇ ਸ਼ੇਅਰ ਨਹੀਂ ਕਰਨਾ ਜਾਂ ਕਮੈਂਟ ਨਹੀਂ ਕਰਨਾ ਤਾਂ ਕਿਰਪਾ ਕਰਕੇ ਲਾਇਕ ਦਾ ਲਾਇਕ ਦਾ ਬਟਨ ਤਾਂ ਕਿਰਪਾ ਕਰਕੇ ਦੱਬ ਦਿਆ ਕਰੋ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਕੱਲ੍ਹ ਨੂੰ ਕੋਈ ਹੋਰ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ। ਸ਼ੁਕਰੀਆ, ਧੰਨਵਾਦ।